ਹੈਲੋ ਫਰੈਂਡਸ, ਤੁਹਾਡਾ ਸਾਡੇ ਚੈਨਲ BROTHERHOOD ਵਿੱਚ ਬਹੁਤ ਬਹੁਤ ਸਵਾਗਤ ਹੈ। ਅਸੀਂ ਤੁਹਾਡੇ ਲਈ ਲੇਟੈਸਟ ਇਨਫੋਰਮੇਸ਼ਨ ਲੈ ਕੇ ਆਏ ਹਾਂ ਪੰਜਾਬ ਵਕਫ ਬੋਰਡ ਬਾਰੇ। ਪੰਜਾਬ ਵਕਫ ਬੋਰਡ ਦੇ ਵਿੱਚ ਵੱਖ-ਵੱਖ ਅਸਾਮੀਆਂ ਲਈ ਅਰਜ਼ੀਆਂ ਦੀ ਮੰਗ ਕੀਤੀ ਗਈ ਸੀ, ਜਿਸ ਦੇ ਸੰਬੰਧ ਵਿੱਚ ਇੱਕ ਪਬਲਿਕ ਨੋਟਿਸ ਜਾਰੀ ਕੀਤਾ ਗਿਆ ਹੈ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਨਾਲ ਨਵੇਂ ਜੁੜੇ ਹੋ ਤਾਂ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ, ਇਹ ਵੀਡੀਓ ਆਪਦੇ ਦੋਸਤਾਂ ਤੱਕ ਜ਼ਰੂਰ ਸ਼ੇਅਰ ਕਰ ਦੇਣਾ। ਬੈਲ ਆਈਕਨ ਪ੍ਰੈਸ ਕਰਨਾ, ਤੁਹਾਡੇ ਇਸ ਚੈਨਲ ਤੇ ਤੁਹਾਨੂੰ ਨਵੀਂ ਨਵੀਂ ਲੇਟੈਸਟ ਇਨਫੋਰਮੇਸ਼ਨ ਵੱਖ-ਵੱਖ ਨੌਕਰੀਆਂ ਬਾਰੇ ਮਿਲਦੀ ਰਹੇਗੀ। ਤਾਂ ਆਓ ਸ਼ੁਰੂ ਕਰਦੇ ਹਾਂ ਵੀਡੀਓ ਦੇ ਵਿੱਚ। ਇਨਫੋਰਮੇਸ਼ਨ ਇਹ ਹੈ ਕਿ ਕੈਂਡੀਡੇਟ ਜਿਨ੍ਹਾਂ ਨੇ ਵੱਖ-ਵੱਖ ਅਸਾਮੀਆਂ ਲਈ ਅਪਲਾਈ ਕੀਤਾ ਸੀ, ਉਹ ਅਸਾਮੀਆਂ ਨੰਬਰ 1 ਅਤੇ ਨੰਬਰ 2 ਦੇ ਵਿੱਚ ਤੁਹਾਨੂੰ ਟਿਕ ਕਰਕੇ ਦੱਸ ਦਿੱਤਾ ਗਿਆ। Section officer, estate officer, executive officer, rent collector assistant, EO clerk, senior assistant ਔਰ ਪੀਅਨ, ਇਹਨਾਂ ਬਾਰੇ ਜੋ ਐਡਮਿਟ ਕਾਰਡ ਹਨ ਉਹਨਾਂ ਬਾਰੇ ਇਨਫੋਰਮੇਸ਼ਨ ਦਿੱਤੀ ਗਈ ਹੈ ਕਿ ਇਹ ਐਡਮਿਟ ਕਾਰਡ ਤੁਹਾਨੂੰ 4/12/2020 ਨੂੰ ਵੈਬਸਾਈਟ ਦੇ ਉੱਤੇ ਪ੍ਰਾਪਤ ਹੋ ਜਾਣਗੇ। ਤੁਸੀਂ ਇਸ ਦਾ ਪ੍ਰਿੰਟ ਆਊਟ ਲੈ ਸਕਦੇ ਹੋ, ਜਿਸ ਦੇ ਵਿੱਚ ਤੁਹਾਨੂੰ ਸਾਰੇ ਸੈਂਟਰ ਡਿਟੇਲ, ਯਾਨੀ ਤੁਹਾਡਾ ਪ੍ਰੀਖਿਆ ਕੇਂਦਰ ਦੱਸਿਆ ਜਾਏਗਾ ਅਤੇ ਉਹਦੇ ਰੋਲ ਨੰਬਰ ਬਾਰੇ ਵੀ ਦੱਸਿਆ ਜਾਊਗਾ, ਜਿਸ ਨੂੰ ਤੁਸੀਂ ਪ੍ਰਿੰਟ ਆਊਟ ਲੈ ਕੇ ਆਪਦੇ ਕੋਲੇ ਸੰਭਾਲ ਕੇ ਰੱਖਣਾ ਹੈ ਅਤੇ ਨਿਰਧਾਰਿਤ ਮਿਤੀ ਨੂੰ ਤੁਸੀਂ ਪੇਪਰ ਲਈ ਉੱਥੇ ਆਪਣੇ ਸੈਂਟਰ ਦੇ ਵਿੱਚ ਪਹੁੰਚ ਜਾਣਾ ਹੈ। ਸਾਰੀ ਡਿਟੇਲ ਇਸ ਵਿੱਚ ਦਿੱਤੀ ਜਾਏਗੀ। ਦੋਸਤੋ, ਇਹ ਵੀਡੀਓ ਜ਼ਰੂਰ ਆਪਦੇ ਦੋਸਤਾਂ ਤੱਕ ਸ਼ੇਅਰ ਕਰ ਦੇਣਾ। ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਇਹਦੇ ਸੰਬੰਧੀ ਇੱਕ ਲਿੰਕ ਦਿੱਤਾ ਗਿਆ ਹੈ, ਜਿਸ ਦੇ ਵਿੱਚ ਤੁਸੀਂ ਜਾ ਕੇ ਇਹ ਨੋਟਿਸ ਜਿਹੜਾ ਹੈ ਉਸ ਨੂੰ ਡਾਊਨਲੋਡ ਵੀ ਕਰ ਸਕਦੇ ਹੋ। ਦੋਸਤੋ, ਵੀਡੀਓ ਕਿਵੇਂ ਲੱਗਿਆ, ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।